ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੇ ਯੂਟਿਊਬ ਚੈਨਲ ਕੁਝ ਗੱਲਾਂ ਦਿਲ ਦੀਆਂ ਤੇ। ਦੋਸਤੋ, ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਬਾਲੀਵੁੱਡ ਦੇ ਇੱਕ ਐਸੇ ਨਾਂ ਦੀ ਜੋ ਪਰਦੇ ਤੇ ਤਾਂ ਗੱਜਦਾ ਹੈ, ਪਰ ਅਸਲ ਜ਼ਿੰਦਗੀ ਵਿੱਚ ਅਕਸਰ ਚੁੱਪ ਰਹਿੰਦਾ ਹੈ। ਜੀ ਹਾਂ ਦੋਸਤੋ, ਅਸੀਂ ਗੱਲ ਕਰਨ ਜਾ ਰਹੇ ਹਾਂ ਸਨੀ ਦਿਓਲ ਦੀ। ਸਨੀ ਦਿਓਲ, ਜਿਸ ਨੂੰ ਅਸੀਂ ਹਮੇਸ਼ਾ ਫਿਲਮਾਂ ਵਿੱਚ ਬਾਗੀ, ਨਿਡਰ, ਦੇਸ਼ ਭਗਤ ਅਤੇ ਸੱਚ ਲਈ ਲੜਨ ਵਾਲੇ ਹੀਰੋ ਵਜੋਂ ਵੇਖਿਆ ਹੈ। ਗ਼ਦਰ, ਇੰਡੀਅਨ, ਜਾਟ ਟੂ ਅਤੇ ਹੁਣ ਆ ਰਹੀ Border ਦੋ, ਹਰ ਫਿਲਮ ਵਿੱਚ ਇੱਕੋ ਜਿਹੇ ਡਾਇਲੋਗ, ਇੱਕੋ ਜਿਹਾ ਜੋਸ਼, ਦੇਸ਼ ਲਈ ਜਾਨ ਵੀ ਕੁਰਬਾਨ। ਪਰ ਦੋਸਤੋ, ਅਸਲ ਸਵਾਲ ਇਹ ਹੈ ਕਿ ਸਨੀ ਦਿਓਲ ਅਸਲ ਜ਼ਿੰਦਗੀ ਵਿੱਚ ਵੀ ਉਹੋ ਜਿਹਾ ਹੈ ਜੋ ਪਰਦੇ ਤੇ ਚੀਕਦਾ ਹੈ, ਕੀ ਉਹ ਹਕੀਕਤ ਵਿੱਚ ਵੀ ਬੋਲਦਾ ਹੈ? ਜਦੋਂ ਅਸੀਂ ਕੈਮਰੇ ਤੋਂ ਬਾਹਰ ਦੀ ਜ਼ਿੰਦਗੀ ਵੇਖਦੇ ਹਾਂ ਤਾਂ ਸੱਚ ਕਾਫੀ ਕੌੜਾ ਲੱਗਦਾ ਹੈ। ਅਸਲ ਜ਼ਿੰਦਗੀ ਵਿੱਚ ਸਨੀ ਦਿਓਲ ਨਾ ਤਾਂ ਬਾਗੀ ਨੇ, ਨਾ ਹੀ ਟਕਰਾਅ ਪਸੰਦ ਕਰਦੇ ਨੇ। ਉਹ ਇੱਕ ਚੁੱਪ ਰਹਿਣ ਵਾਲਾ ਤੇ ਸੰਕੋਚੀ ਅਤੇ ਵਿਵਾਦਾਂ ਤੋਂ ਦੂਰ ਭੱਜਣ ਵਾਲੇ ਇਨਸਾਨ ਨੇ। ਦੋਸਤੋ, ਹੁਣ ਇੱਥੇ ਮੈਂ ਤੁਹਾਨੂੰ ਇੱਕ ਐਸੀ ਮਿਸਾਲ ਦੇਣ ਲੱਗਾ ਹਾਂ ਜਿਸ ਤੋਂ ਬਾਅਦ ਤੁਸੀਂ ਖੁਦ ਫੈਸਲਾ ਕਰੋਗੇ ਕਿ ਹੀਰੋ ਕੌਣ ਸੀ, ਫਿਲਮਾਂ ਵਾਲਾ ਜਾਂ ਅਸਲ ਵਾਲਾ। ਦੀਪ ਸਿੱਧੂ, ਤੁਹਾਨੂੰ ਸਭ ਨੂੰ ਪਤਾ ਹੈ, ਦੀਪ ਸਿੱਧੂ ਅਤੇ ਸਨੀ ਦਿਓਲ ਦੀ ਨੇੜਤਾ ਕਿਸੇ ਤੋਂ ਲੁਕੀ ਨਹੀਂ ਸੀ। ਗੁਰਦਾਸਪੁਰ ਦੇ ਇਲੈਕਸ਼ਨ ਦੌਰਾਨ ਦੀਪ ਸਿੱਧੂ ਨੇ ਸਨੀ ਦਿਓਲ ਲਈ ਖੁੱਲ੍ਹ ਕੇ ਪ੍ਰਚਾਰ ਕੀਤਾ। ਗਲੀਆਂ, ਪਿੰਡਾਂ, ਲੋਕ, ਹਰ ਥਾਂ ਦੀਪ ਸਿੱਧੂ ਸਨੀ ਦਿਓਲ ਦੇ ਹੱਕ ਵਿੱਚ ਖੜਾ ਸੀ। ਨਤੀਜਾ, ਸਨੀ ਦਿਓਲ ਐਮਪੀ ਬਣ ਗਿਆ। ਪਰ ਦੋਸਤੋ, ਐਮਪੀ ਬਣਨ ਤੋਂ ਬਾਅਦ ਕੀ ਹੋਇਆ? ਨਾ ਹਲਕੇ ਵਿੱਚ ਜਾਣਾ, ਨਾ ਪੰਜਾਬ ਦੀ ਗੱਲ, ਨਾ ਨੌਜਵਾਨਾਂ ਲਈ ਆਵਾਜ਼, ਨਾ ਕਿਸਾਨਾਂ ਲਈ ਕੋਈ ਸਟੈਂਡ। ਫਿਰ ਆਇਆ ਕਿਸਾਨ ਅੰਦੋਲਨ, ਦੀਪ ਸਿੱਧੂ ਕਿਸਾਨਾਂ ਨਾਲ ਖੜਾ ਹੋ ਗਿਆ। ਧਰਨੇ, ਸਟੇਜ, ਆਵਾਜ਼, ਉਹ ਡਟ ਕੇ ਬੋਲਿਆ। ਛੱਬੀ ਜਨਵਰੀ ਜਦੋਂ ਟਰੈਕਟਰ ਪਰੇਡ ਦੇ ਹਾਲਾਤ ਬੇਕਾਬੂ ਹੋਏ, ਲੋਕਾਂ ਦਾ ਜੋਸ਼, ਆਪ ਮੁਹਾਰੇ ਭੀੜ ਲਾਲ ਕਿਲੇ ਵੱਲ ਵੱਧ ਗਈ ਅਤੇ ਉਹਨਾਂ ਨੇ ਲਾਲ ਕਿਲੇ ਦੇ ਬਾਹਰ ਲੱਗੇ ਇੱਕ ਖੰਭੇ ਤੇ ਝੰਡਾ ਵੀ ਲਹਿਰਾ ਦਿੱਤਾ। ਇਸ ਭੀੜ ਵਿੱਚ ਦੀਪ ਸਿੱਧੂ ਵੀ ਸ਼ਾਮਿਲ ਸਨ। ਦੋਸਤੋ, ਇੱਥੇ ਹੀ ਕਹਾਣੀ ਮੋੜ ਲੈਂਦੀ ਹੈ। ਸੋਸ਼ਲ ਮੀਡੀਆ ਤੇ ਦੀਪ ਸਿੱਧੂ ਤੇ ਸਨੀ ਦਿਓਲ ਦੀਆਂ ਪੁਰਾਣੀਆਂ ਤਸਵੀਰਾਂ ਵਾਇਰਲ ਹੋਣ ਲੱਗ ਪਈਆਂ ਅਤੇ ਇੱਥੇ ਹੀ ਸਨੀ ਦਿਓਲ ਡਰ ਗਿਆ। ਉਹ ਡਰ ਜੋ ਕਦੇ ਫਿਲਮਾਂ ਵਿੱਚ ਨਹੀਂ ਵਿਖਾਇਆ ਗਿਆ। ਉਹ ਸੋਚਣ ਲੱਗ ਪਿਆ ਕਿ ਮੈਂ ਬੀਜੇਪੀ ਪਾਰਟੀ ਵੱਲੋਂ ਹੀ ਐਮਪੀ ਬਣਿਆ ਸੀ, ਮੇਰਾ ਪਰਿਵਾਰ ਬੀਜੇਪੀ ਨਾਲ ਜੁੜਿਆ ਹੋਇਆ ਹੈ, ਇਹ ਸਭ ਮੇਰੀ ਇਮੇਜ ਨੂੰ ਖਰਾਬ ਕਰ ਦੇਵੇਗਾ। ਅਤੇ ਦੋਸਤੋ, ਉਸ ਵੇਲੇ ਹੀ ਸਨੀ ਦਿਓਲ ਨੇ ਟਵੀਟ ਕਰ ਦਿੱਤਾ, ਮੇਰਾ ਦੀਪ ਸਿੱਧੂ ਨਾਲ ਕੋਈ ਦੇਣਾ ਲੈਣਾ ਨਹੀਂ ਹੈ। ਸੋਚੋ ਦੋਸਤੋ, ਜਿਸ ਇਨਸਾਨ ਨੇ ਤੁਹਾਨੂੰ ਜਿਤਾਇਆ, ਉਹ ਤੁਹਾਡੇ ਲਈ ਅਚਾਨਕ ਅਜਨਬੀ ਬਣ ਗਿਆ। ਇਸ ਤੋਂ ਵੀ ਵੱਧ ਦੁੱਖ ਵਾਲੀ ਗੱਲ ਇਹ ਹੈ ਕਿ ਦੀਪ ਸਿੱਧੂ ਨੂੰ ਬੋਬੀ ਦਿਓਲ ਦਾ ਫੋਨ ਆਇਆ, ਜਿਸ ਵਿੱਚ ਕਿਹਾ ਗਿਆ, ਤੂੰ ਸਨੀ ਦਿਓਲ ਦੀ ਪਿੱਠ ਵਿੱਚ ਛੁਰਾ ਮਾਰਿਆ ਹੈ। ਦੋਸਤੋ, ਸੱਚ ਤਾਂ ਇਹ ਹੈ, ਛੁਰਾ ਦੀਪ ਸਿੱਧੂ ਨੇ ਨਹੀਂ, ਦਿਓਲ ਪਰਿਵਾਰ ਨੇ ਮਾਰਿਆ ਸੀ। ਅੱਜ ਦੋਸਤੋ, ਸਨੀ ਦਿਓਲ ਫਿਰ ਆ ਰਿਹਾ ਹੈ Border ਦੋ ਨਾਲ, ਫਿਰ ਦੇਸ਼ ਭਗਤੀ, ਫਿਰ ਡਾਇਲੋਗ, ਫਿਰ ਗੱਜਣ ਵਾਲੀ ਆਵਾਜ਼। ਪਰ ਅਸਲ ਸਵਾਲ ਇਹ ਹੈ, ਜਦੋਂ ਅਸਲ ਜ਼ਿੰਦਗੀ ਵਿੱਚ ਪੰਜਾਬ ਸੜ ਰਿਹਾ ਸੀ, ਕਿਸਾਨ ਸੜਕਾਂ ਤੇ ਸਨ, ਨੌਜਵਾਨੀ ਸਾਡੀ ਬਰਬਾਦ ਹੋ ਰਹੀ ਸੀ, ਉਦੋਂ ਇਹ Border ਵਾਲਾ ਹੀਰੋ ਕਿੱਥੇ ਸੀ? ਫਿਲਮਾਂ ਵਿੱਚ ਦੇਸ਼ ਬਚਾਉਣਾ ਆਸਾਨ ਹੁੰਦਾ ਹੈ, ਪਰ ਅਸਲ ਜ਼ਿੰਦਗੀ ਵਿੱਚ ਸਟੈਂਡ ਲੈਣਾ ਹਿੰਮਤ ਮੰਗਦਾ ਹੈ। ਦੋਸਤੋ, Border ਦੋ ਵਰਗੀਆਂ ਫਿਲਮਾਂ ਸਾਡੀਆਂ ਭਾਵਨਾਵਾਂ ਵੇਚਦੀਆਂ ਨੇ, ਹਕੀਕਤ ਨਹੀਂ। ਸਾਨੂੰ ਇਹ ਸਮਝਣਾ ਪਵੇਗਾ ਕਿ ਪਰਦੇ ਦਾ ਹੀਰੋ ਅਤੇ ਪੰਜਾਬ ਲਈ ਖੜਾ ਹੋਣ ਵਾਲਾ ਇਨਸਾਨ ਦੋ ਵੱਖਰੀਆਂ ਗੱਲਾਂ ਨੇ। ਦੀਪ ਸਿੱਧੂ ਨੇ ਗਲਤੀਆਂ ਕੀਤੀਆਂ ਹੋ ਸਕਦੀਆਂ ਨੇ, ਪਰ ਉਹ ਡਰਿਆ ਨਹੀਂ, ਉਹ ਵਿਕਿਆ ਨਹੀਂ, ਉਹ ਚੁੱਪ ਨਹੀਂ ਰਿਹਾ। ਅਤੇ ਸਨੀ ਦਿਓਲ, ਉਹ ਅੱਜ ਵੀ ਸੇਫ ਜ਼ੋਨ ਵਿੱਚ ਹੈ। ਅਖੀਰ 'ਚ ਦੋਸਤੋ, ਚੜ੍ਹਦਾ ਪੰਜਾਬ ਵੀ ਸਾਡਾ ਹੈ ਤੇ ਲਹਿੰਦਾ ਪੰਜਾਬ ਵੀ ਸਾਡਾ ਹੈ। ਫਿਲਮੀ ਡਾਇਲਾਗਾਂ ਤੋਂ ਉੱਪਰ ਉੱਠ ਕੇ ਸਾਨੂੰ ਸੱਚ ਪਹਿਚਾਣਨਾ ਪਵੇਗਾ। ਜੇ ਇਹ ਵੀਡੀਓ ਤੁਹਾਨੂੰ ਸੋਚਣ ਲਈ ਮਜਬੂਰ ਕਰੇ, ਲਾਈਕ ਕਰੋ, ਸ਼ੇਅਰ ਕਰੋ ਤੇ ਸਾਡੇ ਚੈਨਲ “ਕੁਝ ਗੱਲਾਂ ਦਿਲ ਦੀਆਂ” ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਮਿਲਦੇ ਹਾਂ ਕਿਸੇ ਨਵੇਂ ਵਿਸ਼ੇ ਨਾਲ ਕਿਸੇ ਹੋਰ ਵੀਡੀਓ 'ਚ, ਤਦ ਤੱਕ ਲਈ ਰੱਬ ਰਾਖਾ, ਸਤਿ ਸ੍ਰੀ ਅਕਾਲ ਜੀ।